ਔਂਰੰਗਜ਼ੇਬ ਜਿਹੜਾ ਬਹੁਤ ਜ਼ਾਲਮ ਰਾਜਾ ਹੈ, ਰਾਜਗੱਦੀ ਤੇ ਬੈਠਿਆ ਹੈ, ਬਹੁਤਾ ਜ਼ਿਆਦਾ ਜ਼ਾਲਮ ਹੈ, ਬਹੁਤਾ ਹੀ, ਜਿਹੜਾ ਆਪਣੇ ਸਗੇ ਪਿਤਾ ਨੂੰ ਕੈਦ ਕਰ ਸਕਦਾ ਹੈ, ਜਿਹੜਾ ਆਪਣੇ ਸਗੇ ਭਰਾਵਾਂ ਨੂੰ ਕਤਲ ਕਰ ਸਕਦਾ ਹੈ ਤੇ ਈਦੀ ਦੇ ਰੂਪ ਦੇ ਵਿੱਚ ਆਪਣੇ ਭਰਾ ਦਾ ਸਿਰ ਆਪਣੇ ਪਿਤਾ ਨੂੰ ਗਿਫਟ ਵਜੋਂ ਦੇ ਸਕਦਾ ਹੈ ਵੀ ਇਹ ਤੇਰੀ ਈਦੀ ਹੈ। ਗਿਫਟ ਦਿੰਦੇ ਆ ਨਾ ਅਸੀਂ, ਜਿੱਦਾਂ ਇਸਲਾਮ ਧਰਮ ਦੇ ਵੀਰ ਈਦ ਮਨਾਉਂਦੇ ਨੇ ਤੇ ਈਦ ਵਾਲੇ ਦਿਨ ਆਪਣੇ ਭਰਾ ਦਾਰਾ ਸ਼ਿਕੋਹ ਦਾ ਸਿਰ ਥਾਲ 'ਚ ਰੱਖ ਕੇ ਆਪਣੇ ਪਿਤਾ ਨੂੰ ਗਿਫਟ ਦਿੱਤਾ ਸੀ ਔਂਰੰਗਜ਼ੇਬ ਨੇ। ਆਖੋ ਸਤਨਾਮ ਸ਼ੇਰੇ। ਇੰਨਾ ਕੁ ਭਾਈ ਜ਼ਾਲਮ ਰਾਜਾ ਸੀ ਤੇ ਆਪਣੇ ਪਿਤਾ ਸ਼ਾਹਜਹਾਨ ਨੂੰ ਇੱਕ ਕੱਪ ਪਾਣੀ ਦਾ ਤੇ ਇੱਕ ਮੁੱਠੀ ਛੋਲਿਆਂ ਦੀ ਛਕਣ ਦੇ ਲਈ ਦਿੰਦਾ ਸੀ। ਉਹ ਛਕਣ ਲਈ ਨਹੀਂ ਦਿੰਦਾ ਸੀ, ਆਪਣੇ ਪਿਤਾ ਨੂੰ ਤੰਗ ਕਰਨ ਲਈ ਦਿੰਦਾ ਸੀ, ਕਿਉਂਕਿ ਸ਼ਾਹਜਹਾਂ ਬੁੱਢਾ ਹੋ ਚੁੱਕਿਆ ਸੀ, ਦੰਦ ਹੈ ਨਹੀਂ ਸੀ, ਬੁੱਢਾ ਹੋ ਚੁੱਕਿਆ ਸੀ, ਬਿਲਕੁਲ ਬਿਰਧ, ਚੱਬ ਸਕਦਾ ਨਹੀਂ ਸੀ, ਚੱਬਣ ਦੇ ਲਈ ਦਾਣੇ ਦਿੰਦਾ ਸੀ। ਆਖੋ ਸਤਨਾਮ ਸ਼ੇਰੇ। ਵੀ ਇਹ ਚੱਬੇ ਤੇ ਇਹਨੂੰ ਤਕਲੀਫ ਹੋਵੇ, ਬੂਟਾਂ ਨਾਲ ਨਹੀਂ ਚੱਬਿਆ ਜਾ ਸਕਦਾ, ਸਾਨੂੰ ਸਾਰਿਆਂ ਨੂੰ ਪਤਾ, ਚੱਬਣ ਵਾਸਤੇ ਦੰਦ ਦਿੱਤੇ ਨੇ, ਵੀ ਇਹ ਚੱਬੇ ਤੇ ਇਹਨੂੰ ਤਕਲੀਫ ਹੋਵੇ। ਇੱਕ ਦਿਨ ਪਾਣੀ ਦਾ ਗਲਾਸ ਡੁੱਲਿਆ, ਸ਼ਾਹਜਹਾਨ ਜਿਹੜਾ ਉੱਥੇ ਸਿਪਾਹੀ ਖੜਾ ਸੀ ਕਹਿਣ ਲੱਗਿਆ ਇੱਕ ਪਾਣੀ ਦਾ ਗਲਾਸ ਹੋਰ ਲਿਆ ਦੇ। ਕਹਿਣ ਲੱਗਿਆ ਮੈਂ ਨਹੀਂ ਦੇ ਸਕਦਾ, ਤੇਰੇ ਪੁੱਤਰ ਦਾ ਤੈਨੂੰ ਪਤਾ ਨਹੀਂ, ਮੇਰੇ ਸਣ ਬੱਚੇ ਘਾਣੀ ਪੀੜ ਦੂਗਾ ਉਹ ਜੇ ਮੈਂ ਤੈਨੂੰ ਪਾਣੀ ਦਾ ਗਲਾਸ ਦਿੱਤਾ, ਮੈਂ ਨਹੀਂ ਦੇ ਸਕਦਾ। ਕਹਿਣ ਲੱਗਿਆ ਇੱਕ ਦਵਾਤ ਤੇ ਫਿਰ ਕਾਗਜ਼ ਲਿਆ ਦੇ ਕੁਝ ਲਿਖਣ ਨੂੰ। ਲਿਖੀ ਚਿੱਠੀ ਤੇ ਭੇਜਿਆ ਵੀ ਪੁੱਤਰਾ, ਜਿਨ੍ਹਾਂ ਨੂੰ ਤੂੰ ਮੁਸਲਮਾਨ ਬਣਾਉਣ ਤੇ ਤੁਲਿਆ ਹੋਇਆ, ਉਹ ਆਪਣੇ ਮਰੇ ਹੋਏ ਪਿੱਤਰਾਂ ਨੂੰ ਵੀ ਪਾਣੀ ਪਿਆਉਂਦੇ ਨੇ, ਮਰੇ ਹੋਇਆਂ ਨੂੰ। ਤੂੰ ਕਿਹੋ ਜਿਹਾ ਪੁੱਤਰ ਹੈ, ਤੇਰਾ ਪਿਤਾ ਜਿਉਂਦਾ ਤੇ ਤੂੰ ਪਾਣੀ ਨਹੀਂ ਪਿਲਾ ਸਕਦਾ। ਉਸੇ ਪੱਤਰ ਦੇ ਪਿਛਲੇ ਪਾਸੇ ਜਵਾਬ ਲਿਖ ਕੇ ਭੇਜਿਆ ਸੀ ਕਿ ਪਿਤਾ ਜੀ, ਤੁਸੀਂ ਆਹ ਜਿਹੜੀ ਸਿਆਹੀ ਇੰਨੇ ਅੱਖਰ ਲਿਖੇ ਨੇ, ਇਹ ਸਿਆਹੀ ਖਰਾਬ ਨਹੀਂ ਕਰਨੀ ਸੀ, ਇਹ ਸਿਆਹੀ ਪੀ ਕੇ ਆਪਣੀ ਪਿਆਸ ਮਿਟਾ ਲੈਣੀ ਸੀ। ਆਖੋ ਸਤਨਾਮ ਸ਼ੇਰੇ। ਪਾਣੀ ਨਹੀਂ ਦਿੰਦਾ, ਸਿਆਹੀ ਪੀ ਕੇ ਤੂੰ ਪਿਆਸ ਮਿਟਾ ਲੈਣੀ ਸੀ ਆਪਣੀ, ਪਾਣੀ ਇੱਕੋ ਹੀ ਗਲਾਸ ਮਿਲੇਗਾ। ਫਤਵਾ ਜਾਰੀ ਹੋਇਆ ਉੱਥੋਂ ਦਿੱਲੀ ਤੋਂ ਵੀ ਅੱਜ ਤੋਂ ਬਾਅਦ ਭਾਰਤ ਵਰਸ਼ ਦਾ ਇੱਕ ਹੀ ਧਰਮ ਹੋਏਗਾ ਤੇ ਉਹ ਹੋਏਗਾ ਇਸਲਾਮ।